ਰਿਕਸ਼ਾ ਤੁਹਾਡਾ ਇਹ ਸੜਕ ਤੇ ਲਾਇਆ, ਪਰਮਿਸ਼ਨ ਹੈਗੀ? ਪਾਰਕਿੰਗ ਹੈ?
नहीं नहीं, जा रहा हूँ।
ਹੈਂ?
जा रहा हूँ।
ਪਾਰਕਿੰਗ ਹੈ। ਕਿਸ ਤਰ੍ਹਾਂ ਜਿਹੜੀ ਕਿ ਇੱਕ ਮੌਤ ਨੂੰ ਬੁਲਾਵਾ ਦਿੰਦੇ ਹੋਏ ਨਜ਼ਰ ਆ ਰਿਹਾ ਹੈ। ਇਹ ਕਿਹਦੇ, ਪਤਾ ਨਹੀਂ ਕਿਹਦੇ ਨੇ, ਕਿਹਦੇ ਨਹੀਂ ਹੈਗੇ ਨੇ। ਤਿਉਹਾਰਾਂ ਦਾ ਦਿਨ ਹੈ ਕਿ ਗਾਹਕ ਗੂਕ ਆ ਰਿਹਾ?
ਨਹੀਂ ਨਹੀਂ, ਗਾਹਕ ਘੱਟ ਹੈ, ਲੇਕਿਨ ਵੈਸੇ ਵੀ ਪਰੇਸ਼ਾਨੀ ਬਹੁਤ ਹੈ। ਕੋਈ ਆਹ ਬੈਟਰੀਆਂ ਬੂਟਰੀਆਂ ਵਾਲੇ ਕਰਕੇ, ਕੋਈ ਰਕਸ਼ਾ ਦੇਖੋ ਵਿੱਚ ਘਰ ਖੜੇ ਹੈ।
ਆਹ ਦੇਖੋ ਕਿ ਸੜਕ ਸੜਕ ਤੇ ਖੜੇ ਹੋ।
ਈ ਰਿਕਸ਼ਾ ਵਾਲੇ ਨੇ ਬਹੁਤ ਪਰੇਸ਼ਾਨ ਕੀਤਾ। ਇੱਕ ਟੈਂਪੂ ਵਾਲੇ ਆਉਂਦੇ ਆ, ਉਹਨਾਂ ਦੀ ਬੜੀ ਦਿੱਕਤ ਹੈ।
ਆ ਦੇਖ ਸਕਦੇ ਹੋ ਕਿ ਈ ਰਿਕਸ਼ਾ ਵਾਲਿਆਂ ਨੇ ਕਿਸ ਤਰ੍ਹਾਂ ਕਬਜ਼ਾ ਕੀਤਾ ਹੋਇਆ ਸੜਕਾਂ ਦੇ ਉੱਤੇ। ਲੁਧਿਆਣਾ ਦੇ ਵਿੱਚ ਹੁਣ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਤੇ ਉੱਥੇ ਹੀ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜੀ ਕਿ ਹੈ ਕਰਨਾ ਪੈ ਰਿਹਾ। ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਜਿਹੜੀ ਕਿ ਹੈ ਲੋਕਾਂ ਦੇ ਲਈ ਸਿਰਦਰਦੀ ਬਣੀ ਹੋਈ ਨਜ਼ਰ ਆ ਰਿਹਾ। ਅਕਰੋਚਮੈਂਟ, ਜੇ ਕਿ ਅਕਰੋਚਮੈਂਟ ਦੀ ਗੱਲ ਕੀਤੀ ਜਾਵੇ ਤੇ ਅਕਰੋਚਮੈਂਟ ਜਿਹੜੇ ਕਿ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਇੰਨੀ ਕੁ ਹੋ ਗਈ ਹੋਈ ਹੈ ਕਿ ਲੋਕਾਂ ਦਾ ਜਿਹੜਾ ਕਿ ਹੈ ਲੰਘਣਾ ਮੁਸ਼ਕਿਲ ਅਤੇ ਦੁਰਭਰ ਹੋ ਗਿਆ ਹੈ ਵਾ। ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਦੇ ਵੱਲੋਂ ਕਿਸ ਤਰ੍ਹਾਂ ਜਿਹੜੀ ਕਿ ਹੈ ਬਾਹਰ ਆਪਣੇ ਦੁਕਾਨਾਂ ਦੇ ਬਾਹਰ ਜਿਹੜੇ ਕੀ ਹੈ ਕਬਜ਼ਾ ਕੀਤਾ ਹੋਇਆ ਵਾ, ਸੜਕਾਂ ਘੇਰੀਆਂ ਹੋਈਆਂ ਨੇ ਤੇ ਇੱਥੇ ਕੋਈ ਵੀ ਜਿਹੜੀ ਕਿ ਹੈ ਟ੍ਰੈਫਿਕ ਪ੍ਰਸ਼ਾਸਨ ਦੇ ਜਾਂ ਕੋਈ ਵੀ ਇੱਥੇ ਤਹਿ ਬਾਜ਼ਾਰੀ ਪ੍ਰਸ਼ਾਸਨ ਜਾਂ ਅਧਿਕਾਰੀ ਕੋਈ ਵੀ ਤੈਨਾਤ ਜਿਹੜੇ ਕਿ ਨਹੀਂ ਨਜ਼ਰ ਆਉਂਦਾ ਦਿਖਾਈ ਦੇ ਰਿਹਾ। ਦੇਖ ਸਕਦੇ ਹੋ ਕਿ ਇੰਨੀ ਕੁ ਮੁਸ਼ਕਲ ਦਾ ਸਾਹਮਣਾ ਜਿਹੜੀ ਕਿ ਆ ਇੱਕ ਰਿਕਸ਼ੇ ਵਾਲੇ ਨੂੰ ਤੇ ਇੱਕ ਐਕਟਿਵਾ ਵਾਲੇ ਨੂੰ ਕਰਨਾ ਪੈ ਰਿਹਾ ਵਾ। ਦੇਖ ਸਕਦੇ ਹੋ ਕਿ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਇੱਥੇ ਜਿਹੜੇ ਕਿ ਆਪਣੇ ਵਾਹੀਕਲ ਲਾ ਕੇ ਬਾਹਰ, ਵਾਹੀਕਲ ਲਾ ਕੇ ਬਾਹਰ ਇੱਥੇ ਬਾਜ਼ਾਰ ਦੇ ਅੰਦਰ ਸ਼ਾਪਿੰਗ ਕਰਨ ਆ ਰਹੇ ਨੇ, ਕਿਉਂਕਿ ਤਿਉਹਾਰਾਂ ਸੀਜ਼ਨ ਨੂੰ ਲੈ ਕੇ ਮੱਦੇਨਜ਼ਰ ਰੱਖਦੇ ਹੋਏ ਲੁਧਿਆਣਾ ਦੇ ਸਵਪਨ ਸ਼ਰਮਾ ਦੇ ਵੱਲੋਂ ਵੀ ਜਿਹੜੇ ਕੀ ਆ ਅਤੇ ਜਿਹੜੇ ਸੀਨੀਅਰ ਡਿਪਟੀ ਮੇਅਰ ਹੈ ਚਾਰੋਂ ਜ਼ੋਨ ਦੇ ਤੇ ਬਾਜ਼ਾਰੀ ਇੰਸਪੈਕਟਰ ਨੂੰ ਬੁਲਾ ਕੇ ਵੀ ਕਿਹਾ ਗਿਆ ਸੀਗਾ ਕਿ ਕੋਈ ਵੀ ਬਾਜ਼ਾਰ ਦੇ ਵਿੱਚ ਮੈਨੂੰ ਇਹੋ ਜਿਹੀ ਗੱਲ ਨਹੀਂ ਸੁਣਨੀ ਚਾਹੀਦੀ, ਕਿਉਂਕਿ ਤਿਉਹਾਰਾਂ ਦੇ ਵਿੱਚ ਦਿਨ ਦੇ ਵਿੱਚ ਮੈਨੂੰ ਕੋਈ ਵੀ ਟ੍ਰੈਫਿਕ ਜਿਹੜਾ ਕਿ ਇੱਥੇ ਨਹੀਂ ਮਿਲਣਾ ਚਾਹੀਦਾ। ਪਰ ਸਾਫ਼ ਸਪਸ਼ਟ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਜਿਹੜੀ ਇੱਥੇ ਬਾਜ਼ਾਰ ਦੇ ਵਿੱਚ ਟ੍ਰੈਫਿਕ ਦਾ ਜਾਮ ਜਿਹੜੇ ਕਿ ਆ ਲੱਗਿਆ ਹੁੰਦਾ ਨਜ਼ਰ ਆ ਰਿਹਾ ਵਾ ਤੇ ਦੂਜੇ ਪਾਸੇ ਕਿਸ ਤਰ੍ਹਾਂ ਅਕਰੋਚਮੈਂਟ ਜਿਹੜੀ ਕਿ ਹੈ ਕੀਤੀ ਹੋਈ ਨਜ਼ਰ ਆ ਰਹੀ ਹੋਏਗੀ ਤੁਹਾਨੂੰ। ਆ ਦੇਖ ਸਕਦੇ ਹੋ ਕਿ ਈ ਰਿਕਸ਼ਾ ਵਾਲਿਆਂ ਨੇ ਕਿਸ ਤਰ੍ਹਾਂ ਕਬਜ਼ਾ ਕੀਤਾ ਹੋਇਆ ਸੜਕਾਂ ਦੇ ਉੱਤੇ, ਕਿਸ ਤਰ੍ਹਾਂ ਜਿਹੜੇ ਕਿ ਰੇਹੜੀਆਂ ਫੜੀਆਂ ਵਾਲਿਆਂ ਨੇ ਕਬਜ਼ਾ ਕੀਤਾ ਹੋਇਆ ਵਾ। ਅਸੀਂ ਤੁਹਾਨੂੰ ਇਹ ਲੁਧਿਆਣਾ ਦੇ ਬਾਜ਼ਾਰ ਦੇ ਹਾਲਾਤ ਦਿਖਾ ਰਹੇ ਹਾਂ। ਬਹੁਤ ਹੀ ਖਸਤਾ ਹਾਲਾਤ ਹੋਏ ਨੇ ਇੱਥੇ। ਚੰਦ ਮਿੰਟਾਂ ਦੇ ਵਿੱਚ, ਚੰਦ ਸੈਕਿੰਡਾਂ ਦੇ ਵਿੱਚ ਟ੍ਰੈਫਿਕ ਲੱਗ ਜਾਂਦਾ, ਟ੍ਰੈਫਿਕ ਭਰਾ ਮਾਹੌਲ ਹੋ ਜਾਂਦਾ ਵਾ, ਲੋਕ ਕਾਫੀ ਖੱਜਲ ਖੁਆਰ ਹੁੰਦੇ ਨੇ। ਜੇਕਰ ਗੱਲ ਕਰੀਏ ਉਹ ਚੌਂਕ ਦੀ, ਸਾਬਰ ਬਾਜ਼ਾਰ ਚੌਂਕ ਦੇ ਵਿੱਚ ਕਾਫੀ ਜਿਹੜਾ ਇੱਥੇ ਖੱਜਲ ਖੁਆਰ ਹੋਣਾ ਪੈਂਦਾ ਵਾ, ਲੋਕ ਕਾਫੀ ਪਰੇਸ਼ਾਨ ਹੁੰਦੇ ਨੇ। ਜੇਕਰ ਗੱਲ ਕਰੀਏ ਦਿਨ ਵੀਕਐਂਡ ਦੀ, ਵੀਕਐਂਡ ਦੇ ਉੱਤੇ ਵੀ ਕਾਫੀ ਜਿਹੜਾ ਕਿ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਵਾ ਤੇ ਇਸ ਦੇ ਨਾਲ ਜਿਹੜੀ ਕਿ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜੀ ਕਿ ਕਰਨਾ ਪੈਂਦਾ। ਦੇਖ ਸਕਦੇ ਹੋ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਜਿਹੜੀ ਕਿ ਆ ਬਾਹਰ ਰੱਖੇ ਗਏ ਨੇ ਸਮਾਨ। ਇਹਦਾ ਜ਼ਿੰਮੇਦਾਰ ਕੌਣ ਹੈ? ਇਹਦਾ ਪ੍ਰਸ਼ਾਸਨ ਦੇ ਵੱਲੋਂ ਜਵਾਬ ਕੌਣ ਮੰਗੇਗਾ? ਸਵਾਲ ਇਹ ਉੱਠਦਾ ਵਾ ਕਿ ਲੋਕਾਂ ਦਾ ਇਹ ਕਹਿਣਾ ਕਿ ਸਾਨੂੰ ਜਦੋਂ ਅਸੀਂ ਬਾਜ਼ਾਰ ਆਉਂਦੇ ਹਾਂ ਤਾਂ ਬਾਜ਼ਾਰ ਦੇ ਵਿੱਚ ਸਾਨੂੰ ਆਉਣਾ ਬਹੁਤ ਤੰਗੀ ਭਰਾ ਲੱਗਦਾ ਵਾ ਤੇ ਜਿਹੜੇ ਛੋਟੇ ਛੋਟੇ ਟੈਂਪੂ ਨੇ, ਜਗਾੜੂ ਟੈਂਪੂ ਨੇ, ਉਹ ਆਪਣੇ ਰਿਕਸ਼ਿਆਂ ਦੇ ਉੱਤੇ ਓਵਰਲੋਡਡ ਮਾਲ ਲੱਦ ਕੇ ਇੱਥੋਂ ਲੰਘਦੇ ਨੇ ਤੇ ਕਾਫੀ ਭਾਰੀ ਨੁਕਸਾਨ ਜਿਹੜੇ ਕਿ ਹੈ ਲੋਕਾਂ ਨੂੰ ਝੇਲਣਾ ਪੈਂਦਾ ਵਾ। ਤੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਕਿ ਇੱਕ ਬਾਜ਼ਾਰਾਂ ਦੇ ਵਿੱਚ ਐਕਰੋਚਮੈਂਟ ਦਾ ਜਿਹੜਾ ਜ਼ੋਨ ਹੁੰਦਾ, ਨੋ ਜ਼ੋਨ ਐਕਰੋਚਮੈਂਟ ਕਿਹਾ ਗਿਆ ਸੀਗਾ, ਨੋ ਜਰੀਆ ਕਿਹਾ ਕਿ ਸਵਪਨ ਸ਼ਰਮਾ ਦੇ ਵੱਲੋਂ, ਪਰ ਕਿਤੇ ਨਾ ਕਿਤੇ ਅਕਰੋਚਮੈਂਟ ਦਿਖਾਈ ਦਿੰਦੀ ਹੀ ਨਜ਼ਰ ਆ ਰਹੀ ਹੈ। ਕੋਈ ਵੀ ਜਿਹੜੀ ਕੀ ਹੈ ਨਿਯਮਾਂ ਦੀ ਉਲੰਘਣਾ ਜਿਹੜੀ ਕੀ ਹੈ ਕਰਦੇ ਹੋਏ ਨਜ਼ਰ ਆ ਰਹੇ ਨੇ, ਨਿਯਮਾਂ ਦੀ ਪਾਲਣਾ ਜਿਹੜੀ ਕੀ ਹੈ ਕੋਈ ਵੀ ਕਰਦਾ ਨਹੀਂ ਨਜ਼ਰ ਆ ਰਿਹਾ। ਅਤੇ ਲਗਾਤਾਰ ਜਿਹੜੀ ਕੀ ਹੈ ਟਾਈਮ ਵੀ ਨਿਰਧਾਰਿਤ ਕੀਤਾ ਗਿਆ ਸੀਗਾ, ਜਿਹੜੇ ਓਵਰਲੋਡ ਸਮਾਨ ਬਾਜ਼ਾਰਾਂ ਦੇ ਵਿੱਚੋਂ ਲੈ ਕੇ ਜਾਂਦੇ ਨੇ, ਗਲੀਆਂ ਵਿੱਚੋਂ ਲੈ ਕੇ ਜਾਂਦੇ ਨੇ, ਸੜਕਾਂ ਤੋਂ ਲੈ ਕੇ ਜਾਂਦੇ ਨੇ, ਉਹਨਾਂ ਦੇ ਲਈ ਇੱਕ ਟਾਈਮ ਨਿਰਧਾਰਿਤ ਕੀਤਾ ਗਿਆ ਸੀਗਾ 9 ਤੋਂ ਲੈ ਕੇ 5 ਵਜੇ ਤੱਕ, ਪਰ ਕਿਤੇ ਨਾ ਕਿਤੇ ਉਹ ਵੀ ਜਿਹੜੇ ਕੀ ਹੈ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਅਸੀਂ ਖਬਰ ਵੀ ਨਸ਼ਰ ਕਰਵਾਈ ਸੀਗੀ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਇੱਕ ਬਾਜ਼ਾਰ ਦੇ ਇੱਕ ਸੜਕ ਦੇ ਉੱਤੇ ਓਵਰਲੋਡ ਗੱਡੀਆਂ ਜਾ ਰਹੀਆਂ ਸੀਗੀਆਂ ਤੇ ਦੂਜੇ ਪਾਸੇ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਇਹ ਈ ਰਿਕਸ਼ਾ ਸੜਕਾਂ ਦੇ ਉੱਤੇ ਖੜਾ ਕੇ ਕਿਸ ਤਰ੍ਹਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਛਾ, ਕਿੰਨੀ ਕੁ ਦਿੱਕਤ ਆਉਂਦੀ ਬਾਜ਼ਾਰਾਂ ਦੇ?
ਬਹੁਤ ਦਿੱਕਤ ਆਉਂਦੀ ਹੈ ਜੀ ਬਾਜ਼ਾਰਾਂ ਦੇ ਵਿੱਚ।
ਤਿਉਹਾਰਾਂ ਦਾ ਦਿਨ ਹੈ ਕਿ ਗਾਹਕ ਗੂਕ ਆ ਰਿਹਾ?
ਨਹੀਂ ਨਹੀਂ, ਗਾਹਕ ਘੱਟ ਹੈ, ਲੇਕਿਨ ਵੈਸੇ ਵੀ ਪਰੇਸ਼ਾਨੀ ਬਹੁਤ ਹੈ। ਕੋਈ ਆਹ ਬੈਟਰੀਆਂ ਬੂਟਰੀਆਂ ਵਾਲੇ ਕਰਕੇ, ਕੋਈ ਰਕਸ਼ਾ ਦੇਖੋ ਵਿੱਚ ਘਰ ਖੜੇ ਹੈ, ਕੋਈ ਬਹੁਤ ਦਿੱਕਤ ਆਉਂਦੀ ਹੈ ਨਿਕਲਣ
ਅੱਛਾ, ਅੱਛਾ, ਕਿੰਨੀ ਕੁ ਸੜਕ ਰਹਿ ਜਾਂਦੀ ਹੋਣੀ ਨੇ ਕਬਜ਼ਾ ਕਰਨ ਦੇ ਬਾਅਦ?
ਮੰਨ ਲਓ ਕਿ ਇੱਕ ਥ੍ਰੀ ਵੀਲਰ ਨਿਕਲਦਾ, ਇੱਕ ਸਕੂਟਰ ਨਿਕਲਦਾ, ਇਸ ਤਰ੍ਹਾਂ ਵਾ ਜੀ।
ਅੱਛਾ,
ਸਕੂਟਰ ਦੇ ਵਿੱਚ ਆ ਦੇਖ ਲਓ ਕਿੰਨਾ ਰਸ਼ ਆ ਬਾਜ਼ਾਰਾਂ ਦੇ ਵਿੱਚ, ਕੁਝ ਪਤਾ ਨਹੀਂ ਲੱਗਦਾ ਜੀ।
ਬਿਲਕੁਲ, ਆ ਦੇਖੋ ਕਿ 1 ਮਿੰਟ ਦੇ ਵਿੱਚ ਹੀ, 1 ਸੈਕਿੰਡ ਦੇ ਵਿੱਚ ਹੀ ਕਿੱਦਾਂ ਪਿੱਛੇ ਲਾਈਨਾਂ ਦੀ ਲਾਈਨਾਂ ਲੱਗ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿਸ ਤਰ੍ਹਾਂ, ਆਹ ਦੇਖੋ, ਆਹ ਦੇਖੋ, ਆਹ ਕਿਸ ਤਰ੍ਹਾਂ ਜਿਹੜੀ ਕੀ ਹੈ ਇੱਥੇ ਰੈਸ਼ ਡਰਾਈਵਿੰਗ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਕਿਸ ਰਿਕਸ਼ਾ ਤੁਹਾਡਾ?
हाँ जी।
ਇਹ ਸੜਕ ਤੇ ਲਾਇਆ, ਪਰਮਿਸ਼ਨ ਹੈਗੀ?
जाए।
ਪਾਰਕਿੰਗ ਹੈ?
नहीं नहीं, जा रहा हूँ, जा रहा हूँ, जा रहा हूँ।
ਹੈ ਪਾਰਕਿੰਗ ਹੈ? ਭਾਜੀ, ਕਿਸ ਤਰ੍ਹਾਂ ਦੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਆ ਬਾਈ, ਕਿਆ ਦੱਸੀਏ ਹੁਣ। ਆਹ ਦੇਖੋ, ਟ੍ਰੈਫਿਕ ਹੈ ਬਹੁਤ।
ਬਿਲਕੁਲ ਹੈ,
ਆਹ ਦੇਖੋ ਕਿ ਸੜਕ ਸੜਕ ਤੇ ਖੜੇ ਹੁਣ।
ਬਿਲਕੁਲ ਆ ਹਾਲਾਤ ਨੇ, ਆ ਹਾਲਾਤ ਜ਼ਰੂਰ ਤੁਹਾਨੂੰ ਨਸ਼ਰ ਕਰਵਾ ਰਹੇ ਹਾਂ ਅਸੀਂ ਬਾਜ਼ਾਰਾਂ ਦੇ। ਆਹ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਕੀ ਹੈ ਸੜਕਾਂ ਦੇ ਉੱਤੇ ਰਿਕਸ਼ੇ ਲਾਏ ਹੋਏ ਨੇ, ਕਿਸ ਤਰ੍ਹਾਂ ਸੜਕਾਂ ਦੇ ਉੱਤੇ ਅਕਰੋਚਮੈਂਟ ਕੀਤੀ ਹੋਈ ਹੈ ਤੇ ਕਿਤੇ ਨਾ ਕਿਤੇ ਬਹੁਤ ਹੀ ਜਿਹੜਾ ਨੁਕਸਾਨ ਵੀ ਜਿਹੜਾ ਕਿ ਇੱਥੇ ਝੇਲਣਾ ਪੈਂਦਾ ਵਾ। ਕਈ ਵਾਰੀ ਤਾਂ ਇੱਥੇ ਲੜਾਈ ਝਗੜਾ ਵੀ ਹੋ ਜਾਂਦਾ, ਲੜਾਈ ਝਗੜੇ ਦਾ ਮਾਹੌਲ ਵੀ ਇੱਥੇ ਪੈਦਾ ਹੋ ਜਾਂਦਾ ਵਾ। ਆਹ ਦੇਖੋ, ਆਹ ਦੂਜੇ ਪਾਸੇ ਦੇਖੋ ਕਿਸ ਤਰ੍ਹਾਂ ਬਾਹਰ ਲਾਈ ਹੋਈਆਂ ਦੁਕਾਨ, ਕਿੰਨੀ ਕੁ ਫੁੱਟ ਅੰਦਰ ਹੈ ਤੇ ਬਾਹਰ ਸਮਾਨ ਕਿੰਨਾ ਫੁੱਟ ਬਾਹਰ ਲਾਇਆ ਹੋਇਆ ਵਾ। ਆਹ ਦੇਖੋ, ਆਹ ਕਿੱਦਾਂ ਉਹ ਊਸ਼ਾ ਦੇ ਵਾਟਰ ਕੂਲਰ ਜਿਹੜੇ ਬਾਹਰ ਪਏ ਰੱਖੇ ਹੋਏ ਨੇ। ਕੌਣ ਜ਼ਿੰਮੇਦਾਰ ਹੈ ਇਹਦਾ? ਅਕਰੋਚਮੈਂਟ ਦੀ ਹੱਦ ਹੁੰਦੀ ਹੈ, ਕੋਈ ਲਿਮਿਟ ਹੁੰਦੀ ਹੈ, ਪਰ ਹੱਦਾਂ ਤੋਂ ਹੱਦਾਂ ਪਾਰ ਕਰਕੇ ਇਹਨਾਂ ਨੇ ਸੜਕਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ, ਆਪਣਾ ਸਮਾਨ ਸੜਕਾਂ ਦੇ ਉੱਤੇ ਰੱਖਿਆ ਹੋਇਆ ਵਾ। ਆਹ ਦੇਖੋ, ਗਾਹਕ ਕਿਉਂ ਨਹੀਂ ਆਉਂਦਾ? ਇਸੇ ਕਰਕੇ ਨਹੀਂ ਆਉਂਦਾ ਹੈਗਾ, ਇਸ ਲਈ। ਅੱਛਾ, ਤੁਸੀਂ ਦੁਕਾਨਦਾਰ, ਕਿੰਨੇ ਕੁ ਪਰੇਸ਼ਾਨੀ ਆਉਂਦੀ ਬਾਜ਼ਾਰਾਂ 'ਚ?
ਬਹੁਤ ਜ਼ਿਆਦਾ ਜੀ,
ਅੱਛਾ, ਕਿਤੇ ਲੱਗਦਾ ਕਿਤੇ ਗਾਹਕ ਗੂਕ ਘਟ ਗਿਆ ਵਾ ਰਸ਼ ਦੇ ਕਾਰਨ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਮਾਹੌਲ ਕਿਸ ਤਰ੍ਹਾਂ ਦਾ ਬਣ ਜਾਂਦਾ ਇੱਥੇ?
ਮਾਹੌਲ ਤਾਂ ਪੁੱਛੋ ਨਾ ਜੀ, ਇੱਥੇ ਮਾਹੌਲ ਦਾ ਕੀ, ਤੁਹਾਨੂੰ ਉਹਦੇ ਫੋਨ ਕੀਤਾ ਵੀ ਇੱਕ ਵਾਰ।
ਹੈਂ?
ਅੱਛਾ,
ਅੱਛਾ, ਇਹ ਕਿਸ ਤਰ੍ਹਾਂ ਦਾ ਇੱਥੇ ਮਤਲਬ ਕਿ ਇੱਥੇ ਸਥਿਤੀ ਕਿਸ ਤਰ੍ਹਾਂ ਬਣ ਜਾਣੀ, ਸੜਕ ਕਿੰਨੀ ਕੁ ਰਹਿ ਜਾਂਦੀ?
ਸਰ, ਇੱਕ ਤਾਂ ਈ ਰਿਕਸ਼ਾ ਵਾਲੇ ਨੇ ਬਹੁਤ ਪਰੇਸ਼ਾਨ ਕੀਤਾ। ਇੱਕ ਟੈਂਪੂ ਵਾਲੇ ਆਉਂਦੇ ਆ, ਉਹਨਾਂ ਦੀ ਬੜੀ ਦਿੱਕਤ ਹੈ। ਈ ਰਿਕਸ਼ਾ ਵਾਲੇ ਇੰਨੀਆਂ ਆ ਜਾਂਦੀਆਂ ਕਿ ਹੋਰ ਹੈ, ਉੱਥੋਂ ਟੈਂਪੂ ਵਾਲੇ ਮਾਲ ਦਾ ਆਉਂਦਾ ਕਿ ਗਾਹਕ ਨੂੰ ਤਾਂ ਰੱਖਣ ਦੀ ਜਗ੍ਹਾ ਨਹੀਂ ਹੁੰਦੀ। ਗਾਹਕ ਨੇ ਆਉਣਾ ਕਿੱਥੇ ਜੇ ਟ੍ਰੈਫਿਕ ਨਹੀਂ ਨਿਕਲੂਗਾ? ਗਾਹਕ ਟ੍ਰੈਫਿਕ ਦਾ ਮਾਲ ਲੈਣਾ ਗਿਆ, ਅੱਗਾ ਕਹਿੰਦਾ ਅੱਗੇ ਜਾ ਕੇ ਲੈ ਲਾਂਗੇ। ਹੁਣ ਖੜ੍ਹਨ ਦੀ ਜਦੋਂ ਜਗ੍ਹਾ ਨਹੀਂ ਮਿਲੂਗਾ, ਗਾਹਕ ਕਿੱਥੋਂ ਆਊਗਾ?
ਅੱਛਾ। ਅੱਛਾ, ਸਦੀਆਂ ਪੁਰਾਣੀਆਂ ਦੁਕਾਨਾਂ ਦੇ ਉੱਤੇ ਲਗਾਤਾਰ ਜਿਹੜੀ ਕਿ ਸੱਤ ਪੁਸ਼ਤਾ ਬਹਿੰਦੀਆਂ ਆ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆਉਂਦੀ। ਓਵਰਲੋਡਿੰਗ ਮਾਲ ਜਿਹੜੇ ਇੱਥੋਂ ਲੈ ਕੇ ਜਾਂਦੇ, ਕਿਤੇ ਦੇਖਿਆ ਵੀ ਅਸੀਂ ਕਿ ਮਾਲ ਡਿੱਗਦੇ ਵੀ ਨਜ਼ਰ ਆਏ ਨੇ,
ਗਿਰਦੇ ਬਥੇਰੇ ਬੰਦਿਆਂ ਦੇ ਗਿਰਦੇ ਜੀ।
ਬਥੇਰੇ ਬੰਦੇ ਡਿੱਗਦੇ।
ਹੂੰ ਹੂੰ
ਕੋਈ ਪ੍ਰਸ਼ਾਸਨ, ਟ੍ਰੈਫਿਕ ਪ੍ਰਸ਼ਾਸਨ, ਕਿਤੇ ਬਜ਼ਾਰੀ ਪ੍ਰਸ਼ਾਸਨ ਕੋਈ ਇੱਥੇ ਨਹੀਂ, ਤਿਉਹਾਰਾਂ ਦੇ ਇਹਨਾਂ ਨਾਲੇ
ਸਰ, ਕੋਈ ਨਹੀਂ ਹੈ ਜੀ, ਕੋਈ ਕੇਅਰ ਨਹੀਂ। ਸਰ, ਪਹਿਲੇ ਇੱਥੇ ਟੈਂਪੂ ਇਹਨਾਂ ਦਾ ਬੰਦ ਹੋਣਾ ਚਾਹੀਦਾ ਅਤੇ ਰਿਕਸ਼ਾ ਜਿਹੜੇ ਈ ਰਿਕਸ਼ਾ ਵਾਲੇ ਬੰਦ ਹੋਣੇ ਚਾਹੀਦੇ।
ਹਾਲ ਮਾੜੇ।
ਹਾਂ।
ਬਿਲਕੁਲ, ਵਪਾਰੀਆਂ ਦੀ ਵੀ ਇਹੀ ਮੰਗ ਹੈ, ਜਿਹੜੇ ਦੁਕਾਨਦਾਰ ਨੇ ਉਹ ਵੀ ਇਹੀ ਮੰਗ ਕਰਦੇ ਨੇ ਕਿ ਇੱਥੇ ਈ ਰਿਕਸ਼ਾ, ਟੈਂਪੂ ਅਤੇ ਜਿਹੜੇ ਹੋਰ ਵਾਹੀਕਲ, ਭਾਰੀ ਵਾਹਨ ਨੇ, ਇੱਥੇ ਆਉਣੇ ਬੰਦ ਹੋਣੇ ਚਾਹੀਦੇ ਸਭ ਤੋਂ ਪਹਿਲਾਂ। ਆਹ ਦੇਖੋ, ਆਹ ਕਿਸ ਤਰ੍ਹਾਂ ਦੁਕਾਨਾਂ ਦੇ ਬਾਹਰ ਲਾਈਆਂ ਹੋਈਆਂ ਨੇ। ਆਹ ਦੇਖੋ, ਇਹਦਾ ਕੌਣ ਜ਼ਿੰਮੇਦਾਰ ਹੈ? ਕਿਉਂ ਨਹੀਂ ਇਹਦੇ ਉੱਤੇ ਦੇਖਿਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ? ਪ੍ਰਸ਼ਾਸਨ ਲਗਾਤਾਰ ਫੇਲ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਵਾ। ਜੇਕਰ ਅਸੀਂ ਬਾਜ਼ਾਰ ਦੇ ਵਿੱਚ ਆਉਣਾ ਵਾ, ਭਾਰਤ ਦੀ ਸਭ ਤੋਂ ਵੱਡੀ ਮੰਡੀ ਹੈ, ਸਭ ਤੋਂ ਵੱਡਾ ਬਾਜ਼ਾਰ ਹੈ, ਇਹ ਕੌਣ ਦੇਖੇਗਾ? ਇਹਦਾ ਕੌਣ ਦੇਖੇਗਾ? ਕਿਉਂਕਿ ਤਿਉਹਾਰਾਂ ਦਿਨ ਆ, ਤਿਉਹਾਰਾਂ ਦਿਨ ਲੈ ਕੇ ਕਾਫੀ ਪਰੇਸ਼ਾਨੀ ਹੈ ਜਿਹੜੀ ਹੈ ਸਾਹਮਣਾ ਕਰਨਾ ਪੈਂਦਾ ਵਾ ਲੋਕਾਂ ਨੂੰ। ਇਸ ਦੇ ਨਾਲ ਕੀ ਪ੍ਰਸ਼ਾਸਨ ਕਰੇਗਾ ਕੰਮ? ਅਸੀਂ ਤਹਿ ਬਾਜ਼ਾਰੀ ਦੇ ਜਿਹੜੇ ਇੰਸਪੈਕਟਰ ਨੇ ਉਹਨਾਂ ਨੂੰ ਵੀ ਫੋਨ ਲਾ ਕੇ ਜ਼ਰੂਰ ਦੇਖਾਂਗੇ ਕਿ ਉਹਨਾਂ ਦਾ ਕੀ ਕਹਿਣਾ ਵਾ। ਜੁੜੇ ਰਹੋ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।